ਹਾਏ ਹਾਏ, ਮੈਨੂੰ ਤੇ ਨਾ ਸਾਰੀ ਰਾਤ ਹੀ ਨਾ ਪਚੱਤਰੀ ਜੀ ਲੱਗੀ ਰਹੀ ਆ। ਪਤਾ ਨਹੀਂ ਮੈਨੂੰ ਭੈਣ ਨੇ ਇਹ ਗੱਲ ਕਿਉਂ ਕਹੀ ਆ ਵੀ ਕਿਹੜਾ ਸੈੱਟ। ਹੁਣ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਉਹਨੇ ਮੈਨੂੰ ਬਚਾਉਣ ਕਰਕੇ ਇਦਾਂ ਕੀਤਾ ਵਾ ਕਿ ਜਾਂ ਪਤਾ ਨਹੀਂ ਕੀ ਗੱਲ ਈ ਓ। ਇਹ ਤੇ ਹੁਣ ਨਾ ਜਾ ਕੇ ਹੀ ਪਤਾ ਲੱਗਣਾ ਵਾ। ਏਦਾਂ ਕਰਦੀ ਆ, ਆਨੇ ਬਹਾਨੇ ਨਾ ਜਾਨੀ ਆ ਉੱਥੇ ਤੇ ਨਾਲੇ ਉਹਦੇ ਕੋਲ ਪਤਾ ਕਰਕੇ ਆਉਣੀ ਆ, ਤੇ ਨਾਲੇ ਨਾ ਆ ਜਿਹੜੇ ਥੋੜ੍ਹੇ ਜਿਹੇ ਪੈਸੇ ਹੈਗੇ ਨਾ ਮੇਰੇ ਕੋਲ, ਇਹ ਲੈ ਜੰਨੀ ਨਾਲ ਤੇ ਸੈੱਟ ਦਾ ਡਿਜ਼ਾਈਨ ਚੇਂਜ ਕਰਾ ਦਿੰਨੀ ਆ। ਨਹੀਂ ਤੇ ਇਹਨਾਂ ਨੂੰ ਤੇ ਪਤਾ ਲੱਗ ਗਿਆ ਹੁਣ ਵੀ ਮੇਰੇ ਕੋਲ ਪੈਸੇ ਹੈਗੇ ਥੋੜ੍ਹੇ ਜਿਹੇ, ਇਹਨਾਂ ਨੇ ਨਾ ਹੁਣ ਮੇਰਾ ਖਹਿੜਾ ਨਹੀਂ ਛੱਡਣਾ ਹੈਗਾ। ਥੋੜ੍ਹੇ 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 ਇਹਨਾਂ ਮੰਗਦੇ ਹੀ ਰਹਿਣਾ ਵਾ। ਤੇ ਇਦਾਂ ਕਰਾਂਗੀ, ਕੋਈ ਨਾ ਕੋਈ ਬਹਾਨਾ ਮਾਰ ਦਾਂਗੀ ਤੇ ਕਿਤੇ ਖਰਚ ਹੋ ਗਏ ਆ ਮੇਰੇ ਕੋਲ। ਇਦਾਂ ਹੀ ਕਰਦੀ ਆ, ਬਹਾਨਾ ਮਾਰ ਕੇ ਵੇਹਨੀ ਆ। ਹੁਣ ਚੱਲਾ ਕੰਮ ਕਰ ਲਾਂ ਥੋੜਾ ਜਿਹਾ ਤੇ ਜਾਨੀ ਆ, ਗੱਲ ਕਰਕੇ ਆਉਣੀ ਭਲਾ ਕੀ ਆਂਦੇ ਆ। ਪਣ ਸੁੱਤੇ ਹੋ?
ਆ ਸੁੱਤਾ ਵਾਂ, ਜੇ ਤੇਰੇ ਵਰਗੇ ਸੌਂਦੇ ਹਨ ਤੇ।
ਲੈ ਦੱਸ, ਮੈਂ ਕਿਹੜਾ ਤੁਹਾਨੂੰ ਆ ਕੇ ਕੁਛ ਹੋਰ ਕਿਹਾ ਵਾ? ਉਹ ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਆਈ ਸੀ ਜ਼ਰੂਰੀ।
ਕਿਹੜੀ ਗੱਲ ਕਰਨੀ ਹੁਣ ਤੂੰ?
ਉਹ ਗੱਲ ਤੁਹਾਡੇ ਨਾਲ ਇਹ ਕਰਨ ਲੱਗੀ ਸੀ ਮੈਂ ਕਿਹਾ ਅਨੂ ਦੀਆਂ ਐਡਮਿਸ਼ਨਾਂ ਸ਼ੁਰੂ ਹੋ ਗਈਆਂ ਵਾ ਤੇ ਕਿੰਨੇ ਬੱਚਿਆਂ ਨੇ ਐਡਮਿਸ਼ਨ ਕਰਾ ਲਈ ਹੋਣੀ, ਬਾਅਦ ਚ ਤੁਹਾਨੂੰ ਪਤਾ ਫਿਰ ਸੀਟ ਨਹੀਂ ਮਿਲਦੀ ਹੁੰਦੀ। ਤੇ ਮੈਂ ਕਹਿਣ ਡਈ ਸੀ ਐਡਮਿਸ਼ਨ ਕਰਾਵਾਂ ਜਾ ਕੇ ਕੁੜੀ ਦੀ ਤੇ ਥੋੜੇ ਜਿਹੇ ਪੈਸੇ ਦੇ ਦਿਓ ਮੈਨੂੰ।
ਉਹ ਹੈਗੇ ਤਾਂ ਸਹੀ ਆ ਤੇਰੇ ਕੋਲ ਪੈਸੇ। ਉਦਣ ਆਏ ਸੀ ਨਾ ਚੋਰ, ਲੁੱਟ ਲਏ ਸੀ ਤੂੰ ਪੈਸੇ, ਬਥੇਰੀ ਦੇਰ ਆ ਤੂੰ।
ਲੈ ਦੱਸ ਹਾਂ ਵਿਪਨ, 4-5 ਹਜ਼ਾਰ ਰੁਪਈਆ ਆ ਉਹ ਸਾਰਾ। ਓਏ ਉਨੀ ਨਾਲ ਕੀ ਹੁੰਦਾ ਵਾ? ਤੁਹਾਨੂੰ ਪਤਾ ਮੁੜ ਕੇ ਨਾਲੇ ਬੁੱਕਾਂ ਵੀ ਲੈਣੀਆਂ ਪੈਣੀਆਂ ਵਾ। 5000 ਦੀਆਂ ਤਾਂ ਮੈਨੂੰ ਲੱਗਦਾ ਬੁੱਕਾਂ ਹੀ ਆ ਜਾਣੀਆਂ ਵਾ ਕੱਲੀਆਂ ਹੀ, ਤੇ ਕਾਪੀਆਂ ਵੱਖ ਲੈਣੀਆਂ ਪੈਣੀਆਂ ਵਾ। ਹੁਣ ਵੱਡੀ ਕਲਾਸ ਹੋਈ ਆ ਉਹਦੀ, ਉਹ ਕਿਹੜਾ ਛੋਟੀ ਹੁਣ ਵੀ ਜਿਹੜਾ 2-3 ਹਜ਼ਾਰ ਚ ਸਰ ਜਾਣਾ ਵਾ। ਨਾਲੇ ਮੈਂ ਉਹ ਸਾਰੇ ਪੈਸੇ ਖਰਚਾਂ ਵਾਂ ਤੇ ਮੈਂ ਖਾਲੀ ਹੱਥ ਹੋ ਜਾਵਾਂ ਆਪ। ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਪਏ ਤੇ ਫਿਰ ਮੈਂ ਕਿਹਦੇ ਕੋਲ ਮੰਗਾ ਮੁੜ ਕੇ?
ਤੇ ਮੈਂ ਕਿੱਥੋਂ ਲਿਆ ਕੇ ਦੇਵਾਂ ਤੈਨੂੰ? ਬਥੇਰੇ ਇਕੱਠੇ ਕੀਤੇ ਹੋਣੇ ਤੂੰ, ਤੇਰੇ ਕੋਲ ਕਿਹੜਾ ਕਮੀ ਹੈ ਕੋਈ?
ਉਹ ਬਾਬਾ, ਹੈ ਨਹੀਂ ਹੈਗੇ ਮੇਰੇ ਕੋਲ ਪੈਸੇ। ਜੇ ਹੁੰਦੇ ਤੇ ਮੈਂ ਤੁਹਾਨੂੰ ਜ਼ਰੂਰੀ ਤੰਗ ਕਰਨਾ ਸੀ। ਮੈਨੂੰ ਵੀ ਪਤਾ ਘਰ 'ਚ ਏਡਾ ਵੱਡਾ ਨੁਕਸਾਨ ਹੋਇਆ ਵਾ, ਮੈਂ ਆਪੇ ਹੀ ਚੱਲ ਜਾਣਾ ਸੀ, ਮੈਂ ਤੁਹਾਨੂੰ ਕਹਿਣਾ ਹੀ ਨਹੀਂ ਸੀ। ਤਾਂ ਮੈਂ ਤੁਹਾਨੂੰ ਕਹਿਣ ਡਈ ਆ ਵੀ ਚੱਲ ਮੈਨੂੰ 2-4 ਹਜ਼ਾਰ ਰੁਪਇਆ ਹੋਰ ਦੇ ਦਿਓ।
ਤੇ ਤੈਨੂੰ ਕਾਹਦੀ ਫਿਕਰ ਵਾ? ਉਹ ਆਏਗਾ, ਇਹਦਾ ਖਰਚਾ ਸਾਰਾ ਮੈਂ ਕਰਦਾ ਵਾਂ। ਕੋਈ ਪ੍ਰਾਹੁਣਾ ਹੋਏ, ਆਉਣਾ ਹੋਏ, ਉਹਦਾ ਖਰਚਾ ਮੈਂ ਕਰਦਾ ਵਾਂ। ਉਹ ਜਿਹਦੇ ਕਿਤੇ ਰਿਸ਼ਤੇਦਾਰ ਕੋਲ ਜਾਣਾ ਹੋਏ, ਉੱਥੇ ਮੈਂ ਜਾਣਾ ਵਾਂ। ਉਹ ਕੁੜੀ ਨੇ ਕਿਤਾਬਾਂ ਕਤੂਬਾਂ ਲਿਆਉਣੀ, ਉਹ ਵੀ ਮੈਂ ਲਿਆਉਣਾ ਵਾਂ। ਬਾਕੀ ਮੇਰੀ ਗੱਲ ਸੁਣ, ਜੇ ਤੂੰ ਜਾਣਾ ਵਾ ਨਾ, ਜੇ 1000 2000 ਘਟੂਗਾ ਤੇ ਉਹ ਲੈ ਜੀ ਮੇਰੇ ਕੋਲ, ਹੋਰ ਹੈ ਨਹੀਂ ਮੇਰੇ ਕੋਲ ਪੈਸੇ।
ਵਿਪਨ, ਉਹ ਗੱਲ ਨਹੀਂ ਹੈਗੀ, ਗੱਲ 1000 2000 ਦੀ ਥੋੜੀ ਆ। ਹੁਣ ਤੁਹਾਨੂੰ ਪਤਾ ਗਾੜੀ ਐਡਮਿਸ਼ਨਾਂ ਵੀ ਮਹਿੰਗੀਆਂ ਵਾ ਤੇ ਬੁੱਕਾਂ ਵੀ ਕਿੰਨੀਆਂ ਮਹਿੰਗੀਆਂ ਆਉਣੀਆਂ ਵਾ। ਫਿਰ ਮੁੜ ਕੇ ਇਹ ਨਾ ਕਿ ਉਹ ਵੀ ਮੈਨੂੰ ਜੇ 2000 ਤੋਂ ਵੱਧ ਪੈਸੇ ਲੱਗ ਗਏ ਤੇ ਤੂੰ ਆਪਣੇ ਕੋਲ ਰੱਖ ਗਈ ਆ।
ਕੋਈ ਗੱਲ ਨਹੀਂ, ਮੈਂ ਅਨਪੜ੍ਹ ਨਹੀਂ ਹੈਗਾ, ਉਹ ਮੈਂ ਸਾਰਾ ਹਿਸਾਬ ਕਰਨਾ ਜਾਣਦਾ ਵਾਂ, ਮੈਂ ਕਰ ਲਊ ਸਾਰਾ ਹਿਸਾਬ ਚੰਗਾ, ਤੂੰ ਟੈਨਸ਼ਨ ਨਾ ਲੈ ਇਹ ਗੱਲ ਦੀ।
ਚਲੋ ਠੀਕ ਆ ਫਿਰ, ਦੇ ਦਿਓ ਮੈਨੂੰ 2000 ਰੁਪਇਆ ਤੁਸੀਂ। ਤੇ ਤੁਸੀਂ ਵੀ ਹੁਣ ਕੰਮ ਤੇ ਜਾਣਾ ਹੋਣਾ, ਲੇਟ ਹੋਣ ਡੇ ਆ। ਮੈਂ ਤੁਹਾਡਾ ਟਿਫਨ ਬਣਾ ਦਾਂ, ਮੁੜ ਕੇ ਮੈਂ ਵੀ ਤਿਆਰ ਹੋਣ ਵਾਲੀ ਬਣਾ। ਤੁਹਾਨੂੰ ਪਤਾ ਮੁੜ ਕੇ 3 ਵਜੇ ਤੱਕ ਹੁੰਦੀ ਐਡਮਿਸ਼ਨ, ਬਾਅਦ ਚ ਮੈਡਮਾਂ ਵੀ ਨਹੀਂ ਲਾਗੇ ਲੱਗਦੀਆਂ ਹੈਗੀਆਂ।
ਉਹ ਚੱਲੀ ਕਿੱਥੇ ਆ? ਬਹਿ ਜਾ, ਮੇਰੀ ਗੱਲ ਸੁਣ। ਉਹ ਅੱਜ ਮੇਰਾ ਹਾਫ ਡੇ ਹੀ ਆ, 12 ਵਜੇ ਆਏ ਮੈਂ ਆ ਜਾਣਾ ਵਾ। ਨਾਲੇ ਮੇਰੀ ਗੱਲ ਸੁਣ, ਵੈਸੇ ਵੀ ਤਾਂ ਸੱਟਾਂ ਸੋਟਾਂ ਲੱਗੀਆਂ ਵਾ, ਤੂੰ ਕਿੱਥੇ ਬੱਸਰ ਖੱਜਲ ਖਰਾਬ ਹੁੰਦੀ ਰਹੇਂਗੀ। ਉਹ ਮੈਂ ਆਉਂਗਾ ਨਾ, ਕੋਈ ਗੱਲ ਨੀ, ਦੋਵੇਂ ਜੀ ਜਾਵਾਂਗੇ, ਨਾਲੇ ਤੈਨੂੰ ਘੁਮਾ ਫਿਰਾ ਲਿਆਉਂਗਾ।
ਲੈ ਹਾਏ, ਇਹਨੂੰ ਹੁਣ ਮੈਂ ਕੀ ਦੱਸਾਂ? ਉਹ ਇਹ ਤੇ ਮੇਰੇ ਨਾਲ ਤਿਆਰ ਹੁੰਦੇ ਜਾਣ ਡੇ ਆ। ਉਹ ਮੈਂ ਤੇ ਉੱਥੇ ਭੈਣ ਕੋ ਜਾਣਾ ਸੀ, ਮੈਂ ਤੇ ਹੋਰ ਹੀ ਕੰਮ ਜਾਣਾ ਵਾ। ਸਕੂਲ ਦਾ ਤੇ ਮੈਂ ਇੱਕ ਬਹਾਨਾ ਹੀ ਲਾਇਆ ਸੀ। ਹਾਏ, ਹੁਣ ਮੈਂ ਕੀ ਕਰਾਂ? ਮੈਂ ਤੇ ਫਸਦੀ ਜਾਣ ਡਈ ਆ। ਏਦਾਂ ਕਰਦੀ ਆ, ਹੁਣ ਕੋਈ ਹੋਰ ਬਹਾਨਾ ਘੜਦੀ ਆ।
ਉਹ ਪੂਜਾ, ਉਹ ਕਿੱਥੇ ਚਲ ਗਈ ਆ? ਲੱਗਦੀ ਘੁੰਮਣ ਹੀ ਚਲ ਗਈ ਆ ਤੂੰ। ਉਹ ਤੈਨੂੰ ਮੈਂ ਕਿਹਾ ਨਾ, ਜਦੋਂ ਆਵਾਂਗੇ ਨਾ, ਚੱਲ ਜਾਂਗਾ ਉਦੋਂ ਮੈਂ ਤੇਰੇ ਨਾਲ।
ਉਹ ਨਹੀਂ ਨਹੀਂ ਵਿਪਨ, ਤੁਸੀਂ ਕਿੱਥੇ ਮੇਰੇ ਨਾਲ ਜਾਂਦੇ ਰਹੋਗੇ? ਨਾਲੇ ਤੁਹਾਨੂੰ ਜੇ ਅੱਜ ਹਾਫ ਡੇ ਹੋਣਾ ਹੀ ਆ ਤੇ ਤੁਸੀਂ ਆਣ ਕੇ ਰੈਸਟ ਕਰਿਓ ਹਾਂ। ਮੈਂ ਇੰਨਾ ਕੁ ਕੰਮ ਤੇ ਆਪੇ ਭੁਗਤਾ ਆਉਣਾ ਵਾ। ਨਾਲੇ ਉੱਥੇ ਕਿੰਨਾ ਕੁ ਟਾਈਮ ਲੱਗਣਾ ਮੈਨੂੰ? ਮੈਂ ਤੁਹਾਨੂੰ ਉਡੀਕਦੀ ਰਵਾਂ ਪਹਿਲਾਂ, ਮੁੜ ਕੇ ਮੈਂ ਇੱਧਰੋਂ ਵੀ ਕੰਮ ਛੱਡ ਕੇ ਬੈਠੀ ਰਹੂੰਗੀ। ਉਹ ਬੰਦਾ ਉੱਥੋਂ ਟਾਈਮ ਨਾਲ ਆਣ ਕੇ ਕੋਈ ਆਪਣਾ ਕੰਮ ਭੁਗਤਾਉਂਦਾ ਵਾ ਘਰ। ਵਿਪਨ, ਮੈਨੂੰ ਪਤਾ ਵਾ ਜੇ ਤੁਹਾਨੂੰ ਕਿਤੇ ਉੱਥੇ ਦਫ਼ਤਰੇ ਕੰਮ ਪੈ ਗਿਆ ਨਾ ਤੇ ਤੁਹਾਡਾ ਐਵੇਂ ਐਵੇਂ ਉੱਥੇ 2-2:30 ਵੱਜ ਜਾਣੇ ਆ। ਮੁੜ ਕੇ ਤੁਹਾਨੂੰ ਪਤਾ ਉੱਥੇ ਫਾਰਮ ਗਿਣਤੀ ਮਿੰਤੀ ਦੇ ਹੀ ਹੁੰਦੇ ਆ। ਦਿਨ ਕਿਹੜੇ ਰਹਿ ਗਏ? ਨਾਲੇ ਦੋ ਤੇ ਦਿਨ ਰਹਿ ਗਏ ਐਡਮਿਸ਼ਨ 'ਚ, ਤੇ ਜੇ ਕਿਤੇ ਉੱਥੇ ਸੀਟ ਨਾ ਮਿਲੀ ਕੁੜੀ ਨੂੰ ਤੇ ਮੈਂ ਤੁਹਾਨੂੰ ਪਤਾ ਹੋਰ ਕਿਸੇ ਸਕੂਲੇ ਨਹੀਂ ਪਾਉਣਾ ਹੈਗਾ, ਮੈਂ ਉੱਥੇ ਹੀ ਐਡਮਿਸ਼ਨ ਕਰਾਉਣੀ ਆ ਉਹਦੀ।
ਉਹ ਚੱਲ ਠੀਕ ਆ, ਜਿੰਨੇ ਕੁ ਪੈਸੇ ਤੈਨੂੰ ਲੋੜ ਆ ਨਾ, ਓਨੇ ਕੁ ਤੇਰੇ ਕੋਲ ਹੈਗੇ ਆ।
ਤੇ 2000 ਤੇ ਦੇ ਦਿਓ ਹੋਰ। ਹੁਣੇ ਤੁਸੀਂ ਕਹਿਣ ਡੇ ਸੀ 2000 ਦੇ ਦੇਣਾ ਵਾ, ਹੁਣ ਤੁਸੀਂ ਉਹ ਤੋਂ ਵੀ ਮੁੱਕਰੀ ਜਾਣ ਡੇ ਆ।
ਉਹ ਤੈਨੂੰ ਕਿਹਾ ਤੇ ਹੈ ਵਾ ਵੀ ਤੇਰੇ ਕੋਲ ਪੈਸੇ ਹੈਗੇ ਆ, ਫਿਰ ਤੂੰ ਮੰਗੀ ਜਾਣ ਡਈ ਆ। ਜਾ ਜਾ ਛੇਤੀ ਟਾਈਮ ਨਾਲ ਹੁਣ ਤੂੰ।
ਚੱਲ ਮੇਰਾ ਕੀ ਆ, ਮੈਂ ਤੇ ਚਲੀ ਜਾਣਾ ਵਾ। ਜਿਹੜੀਆਂ ਕਿਤਾਬਾਂ ਰਹਿ ਜਾਣਗੀਆਂ ਨਾ, ਮੁੜ ਕੇ ਆਪ ਲਿਆਉਂਦੇ ਰਿਹੋ। ਮੈਂ ਕਿੱਥੋਂ ਪੂਰੇ ਕਰਨੇ ਜਿੰਨੇ ਕੁ ਮੇਰੇ ਕੋਲ ਹੈਗੇ, ਮੈਂ ਤੇ ਤੁਹਾਨੂੰ ਦੱਸਤੇ ਆ। ਉਹ ਗੱਲ ਤੁਸੀਂ ਬਦੋ ਬਦੀ ਮਨਾਈ ਜਾਣ ਡੇ ਹੋ। ਤੁਹਾਨੂੰ ਤੇ ਹੁਣ ਨਾ ਮਾਸਾ ਯਕੀਨ ਨਹੀਂ ਹੁੰਦਾ ਮੇਰੇ ਤੇ।
ਯਕੀਨ ਨਹੀਂ ਹੁੰਦਾ ਇੱਥੇ, ਪੈਸੇ ਸਾਰੇ ਕੋਲੇ ਆ ਤੇ ਯਕੀਨ ਨਹੀਂ ਹੁੰਦਾ ਇੱਥੇ ਇਹਦੇ ਕੋਲ। ਪਤਾ ਨਹੀਂ ਕੀ ਗੱਲ ਆ। ਮੈਂ ਇੰਨੀ ਵਾਰ ਇਹ ਜਨਾਨੀ ਨੂੰ ਕਿਹਾ ਮੈਂ ਤੇਰੇ ਨਾਲ ਚੱਲਦਾ ਵਾਂ, ਕਹਿੰਦੀ ਨਹੀਂ ਜੀ ਮੈਂ ਕੱਲੀ ਜਾਣਾ ਵਾਂ। ਤੇ ਮੈਨੂੰ ਲੱਗਦਾ ਕੋਈ ਦਾਲ 'ਚ ਕਾਲਾ ਜ਼ਰੂਰ ਆ, ਇਹਦੇ ਨਾਲ ਨਿਗਰਾਨੀ ਕਰਨੀ ਪੈਣੀ ਫਿਰ। ਚੱਲ ਕੋਈ ਨਹੀਂ, ਵੇਖਦਾ ਭਲਾ ਕਿੱਧਰ ਜਾਂਦੀ ਐ।
ਲੈ ਹਾਂ, ਉਹ ਜਿਹੜੀ ਤੇ ਮੇਰੇ ਨਾ ਸਿਰ ਤੇ ਤਲਵਾਰ ਲਮਕਦੀ ਸੀ ਨਾ, ਉਹ ਤੇ ਗਈ ਓ। ਚੱਲ ਹੁਣ ਏਦਾਂ ਕਰਦੀ ਆ, ਮਿੰਟੋ ਮਿੰਟ ਤਿਆਰ ਹੋਵਾਂ। ਤਿਆਰ ਕਾਹਦਾ ਹੋਣਾ ਵਾ, ਸਿਰ ਹੀ ਵਾਹ ਲੈਨੀ ਏਦਾਂ ਹੀ। ਸੂਟ ਤੇ ਮੇਰਾ ਚੰਗਾ ਹੀ ਆ, ਉਹ ਅੱਜ ਹੀ ਤੇ ਘਰ ਪਾਇਆ ਮੈਂ, ਏਦਾਂ ਹੀ ਚੱਲ ਜੰਨੀ ਆ। ਉਹ ਨਾ ਹੋਏ ਇਧਰੋਂ ਮੰਮੀ ਵੀ ਗਈ ਹਵੇਲੀ ਵੱਲ, ਜੇ ਉਹ ਆ ਗਈ ਨਾ, ਉਹਨੇ ਵੀ ਛੱਤੀ ਛੱਤੀ ਸਵਾਲ ਪੁੱਛਣ ਡੈ ਪੈਣੇ ਪਹਿਲਾਂ। ਕੱਲ ਚੱਲ ਜੀਂ, ਵਿਪਨ ਦੇ ਨਾਲ ਚੱਲ ਜੀਂ, ਹੁਣੇ ਹੀ ਆ ਜਾਣਾ ਉਹਨੇ। ਇੱਕ ਤੇ ਉਹਨੇ ਨੀ ਮੇਰੀ ਜਾਨ ਛੱਡਣੀ ਹੈਗੀ। ਏਦਾਂ ਕਰਦੀ, ਮੈਂ ਤਿਆਰ ਹੋਵਾਂ ਮਿੰਟੋ ਮਿੰਟ। ਚੱਲ ਮਣਾ, ਮਿੰਟੋ ਮਿੰਟ ਕਰ ਲਾ। ਰੋਟੀ ਰੂਟੀ ਆਣ ਕੇ ਹੀ ਖਾਵਾਂਗੀ। ਪਹਿਲਾਂ ਜਿਹੜਾ ਮੇਨ ਕੰਮ ਆ ਨਾ, ਉਹ ਕੱਢ ਆਵਾਂ ਜਾ ਕੇ। ਰੋਟੀ ਦੀ ਕਿਹੜੀ ਗੱਲ ਆ, ਉੱਥੋਂ ਵੀ ਖਾ ਲਾਂਗੀ।
ਮੰਮਾ, ਕਿੱਥੇ ਚੱਲੇ ਜੇ ਇੰਨਾ ਤਿਆਰ ਹੋ ਕੇ?
ਉਹ ਕਿਤੇ ਨਹੀਂ ਚੱਲੀ ਮੈਂ, ਤੈਨੂੰ ਕਿਉਂ ਇੰਨਾ ਪਿਆਰ ਆਉਣ ਡਿਆ ਅੱਜ?
ਨਹੀਂ, ਤੁਸੀਂ ਕਿੱਥੇ ਚੱਲੇ ਆ?
ਉਹ ਪੁੱਤ, ਮੇਰੀ ਗੱਲ ਸੁਣ, ਜਾਣਾ ਕਿੱਥੇ ਆ ਮੈਂ? ਮੈਂ ਸਕੂਲੇ ਚੱਲੀ ਆ ਐਡਮਿਸ਼ਨ ਕਰਾਉਣ ਤੇਰੀ।
ਮੰਮਾ, ਮੈਂ ਵੀ ਜਾਣਾ, ਮੈਂ ਆਪਣਾ ਨਿਊ ਬੈਗ ਵੀ ਲੈਣਾ ਤੇ ਨਾਲੇ ਬੁੱਕਸ ਵੀ ਲੈਣੀਆਂ ਵਾ।
ਤੇ ਬੁੱਕਸ ਲੈਣੀਆਂ, ਬੈਗ ਲੈਣਾ, ਮੈਂ ਵੀ ਲੈ ਹੀ ਆਉਣਾ ਵਾ। ਮੈਂ ਕਿਹੜਾ ਦੱਸ ਲੈ ਕੇ ਨਹੀਂ ਆਉਣਾ, ਉਹੀ ਉਹ ਕੰਮ ਤੇ ਚੱਲੀ ਆ।
ਨਹੀਂ, ਮੈਂ ਆਪਣੀ ਪਸੰਦ ਦਾ ਲੈ ਕੇ ਆਉਣਾ ਵਾ, ਮੈਂ ਜਾਣਾ ਹੀ ਜਾਣਾ, ਮੈਨੂੰ ਨਹੀਂ ਪਤਾ।
ਅਨੂ, ਆਹ ਕੀ ਗੱਲ ਹੋਈ? ਇਹ ਕਿੱਦਾਂ ਦੀ ਜਿੱਦ ਹੋਈ? ਨਾਲੇ ਮੇਰੀ ਗੱਲ ਸੁਣ, ਉਹਦੇ ਵਿੱਚ ਪਸੰਦ ਕੀ ਕਰਨਾ ਵਾ? ਜੋ ਸਕੂਲ ਵਾਲਿਆਂ ਦਾ ਬੈਗ ਲੱਗਾ ਉਹੋ ਹੀ ਲਿਆਉਣਾ ਵਾ, ਉਹਦੇ ਵਿੱਚ ਕੋਈ ਹੋਰ ਤੇ ਲੈਣਾ ਹੀ ਨਹੀਂ ਹੈ ਜਿਹੜਾ ਤੂੰ ਪਸੰਦ ਕਰਨਾ ਵਾ। ਨਾਲੇ ਮੇਰੀ ਗੱਲ ਸੁਣ, ਏਦਾਂ ਨਾ ਹੁਣ ਤੂੰ ਵੱਡੀ ਹੋਈ ਆ, ਜਿੱਦ ਨਹੀਂ ਕਰੀਦੀ ਹੁੰਦੀ, ਚੰਗਾ? ਨਾਲੇ ਮੈਂ ਬੱਸ ਤੇ ਜਾਣਾ ਵਾ ਤੇ ਤੂੰ ਕਿੱਥੇ ਮੇਰੇ ਨਾਲ ਐਵੇਂ ਖੱਜਲ ਖਰਾਬ ਹੋਏਗੀ? ਤੂੰ ਨਾ ਮੇਰੀ ਧੀ ਘਰੇ ਰਹਿ, ਚੰਗਾ? ਮੈਂ ਤੇਰੇ ਵਾਸਤੇ ਤੇਰੀ ਫੇਵਰੇਟ ਚੀਜ਼ ਲੈ ਕੇ ਆਉਂਗੀ, ਜਿਹੜੀ ਚੀਜ਼ ਖਾਣੀ ਮੈਨੂੰ ਦੱਸ ਦੇ, ਮੈਂ ਲੈ ਆਉਂਗੀ।
ਪੱਕਾ ਲੈ ਕੇ ਆਓਗੇ ਨਾ?
ਪੱਕਾ ਪੱਕਾ, ਅੱਗੇ ਮੈਂ ਤੈਨੂੰ
ਮੇਰੇ ਲਈ ਬਰਗਰ ਲੈ ਕੇ ਆਉਣਾ ਵਾ।
ਚੱਲ ਠੀਕ ਆ, ਮੈਂ ਤੈਨੂੰ ਬਰਗਰ ਲਿਆ ਦਾਂਗੀ, ਇੱਕ ਦੇ ਵੀ ਦੋ ਲਿਆ ਕੇ ਦਊਂਗੀ, ਚੰਗਾ?
ਪੱਕਾ?
ਪਰ ਮੇਰੀ ਗੱਲ ਧਿਆਨ ਰੱਖਣਾ ਵੀ ਘਰੋਂ ਬਾਹਰ ਨਹੀਂ ਜਾਣਾ, ਠੀਕ ਆ? ਆਪਣੇ ਵਿਹੜੇ 'ਚ ਹੀ ਖੇਡਣਾ ਵਾ, ਠੀਕ ਆ?
ਠੀਕ ਆ।
ਚੱਲ ਠੀਕ ਆ, ਜਾ ਤੂੰ।
ਪੱਕਾ ਲੈ ਆਇਓ।
ਪੱਕਾ ਲਿਆਉਂਗੀ, ਪੱਕਾ। ਚੱਲ ਹਾਂ, ਕੁੜੀ ਵੀ ਮੰਨ ਗਈ ਓ, ਨਹੀਂ ਤੇ ਇਹਨੂੰ ਵੀ ਮਨਾਉਣਾ ਕਿਹੜਾ ਸੌਖਾ ਆ, ਇਹ ਵੀ ਬੜੀ ਜਿੱਦ ਕਰਦੀ ਆ। ਚੱਲ ਮਣਾ, ਨਿਕਲ ਹੁਣ ਮਿੰਟੋ ਮਿੰਟ।
ਹਾਏ ਰੱਬਾ, ਇਹ ਕਿੱਧਰ ਤੁਰ ਪਈ ਆ ਪਰਸ ਜਿਹਾ ਪਾ ਕੇ? ਨਾ ਕਿਸੇ ਨੂੰ ਦੱਸਿਆ, ਨਾ ਪੁੱਛਿਆ। ਪਰ ਹੁਣ ਕਰੀਏ ਵੀ ਕੀ, ਜਦੋਂ ਉਹਦਾ ਘਰ ਵਾਲਾ ਹੀ ਉਹਦੇ ਤੇ ਯਕੀਨ ਕਰਦਾ ਵਾ, ਸਾਡੇ ਤੇ ਉਹਨੇ ਯਕੀਨ ਕਿੱਥੋਂ ਕਰਨਾ ਵਾ? ਉਹਦੇ ਇਰਾਦੇ ਹੋਣਾ ਵਾ ਵੀ ਇਹ ਝੂਠ ਬੋਲਦੇ ਆ, ਜਿੱਧਰ ਨੂੰ ਜੀ ਕਰਦਾ ਤੁਰ ਪੈਂਦੀ ਆ। ਪੈਸੇ ਹੱਥ ਆਏ ਆ, ਹੁਣ ਡਾਉਂਦੀ ਫਿਰਦੀ ਆ। ਨੁਕਸਾਨ ਤੇ ਮੇਰਾ ਹੋ ਗਿਆ, ਜਿਹਦਾ 2-2.5 ਲੱਖ ਦਾ ਸੈੱਟ ਗਿਆ ਵਾ, ਉਹਨੂੰ ਕੀ ਲੱਗੇ। ਪਰ ਪੂਜਾ, ਜਿਹੜਾ ਮੇਰਾ ਸੈੱਟ ਤੂੰ ਚੋਰੀ ਕੀਤਾ ਵਾ ਨਾ, ਤੈਨੂੰ ਪਚਣਾ ਨਹੀਂ ਹੈਗਾ। ਜੇ ਤੂੰ ਮੇਰੀ ਚੀਜ਼ ਲਈ ਆ ਨਾ, ਤੇ ਵੇਖੀਂ ਤੇ ਸਹੀ, ਨਿਕਲਣੀ ਕਿੱਡੀ ਔਖੀ ਆ, ਤੇਰੇ ਹੱਡਾਂ ਚੋਂ ਹੀ ਨਿਕਲਣੀ ਆ। ਇਹ ਵੀ ਮੇਰਾ ਸਰਾਫ ਹੀ ਆ ਤੈਨੂੰ। ਕੋਈ ਗੱਲ ਨਹੀਂ, ਡਾ ਲਾ ਚਾਰ ਦਿਨ ਜਿਹੜੀਆਂ ਤੂੰ ਸੁਰਲੀਆਂ ਡਾਉਣੀਆਂ ਵਾ, ਪਤਾ ਤੇ ਲੱਗ ਹੀ ਜਾਣਾ ਵਾ ਵੀ ਕਿੱਥੇ ਗਿਆ ਸੈੱਟ, ਲੱਭ ਤੇ ਮੈਂ ਲਊਂਗੀ।
ਏਦਾਂ ਕਰਨੀ ਆ, ਉਹ ਮੈਡਮ ਤੇ ਮੇਰੀ ਵਾਕਫ ਹੀ ਆ, ਉਹਦੇ ਨਾਲ ਮੈਂ ਆਪੇ ਇਸ ਫੋਨ ਤੇ ਸੈਟਿੰਗ ਕਰ ਲੂੰਗੀ। ਐਡਮਿਸ਼ਨ ਤੇ ਹੋ ਹੀ ਜਾਣੀ ਹੈ ਵੇਲੇ ਕੋਲੇ ਜਾ ਕੇ। ਮੈਂ ਨਾ ਪਹਿਲਾਂ ਭੈਣ ਵੱਲੋਂ ਹੋ ਆਵਾਂ, ਉਹਦੇ ਨਾਲ ਕੰਮ ਕਰ ਆਵਾਂ ਆਪਣਾ, ਨਿਬੇੜ ਆਵਾਂ ਜਾ ਕੇ। ਜੇ ਮੈਂ ਘਰੋਂ ਮੁੜ ਕੇ ਗਈ ਨਾ, ਤੇ ਇਹਨਾਂ ਨੇ ਮੈਨੂੰ ਘਰੋਂ ਨਿਕਲਣ ਨਹੀਂ ਦੇਣਾ। ਹੁਣ ਤੇ ਬਹਾਨਾ ਬਣਿਆ ਹੀ ਆ, ਮੁੜ ਕੇ ਸੌ ਸਵਾਲ ਕਰਦੇ ਆ ਮੇਰੇ ਕੋਲ।
ਪਰਮਜੀਤ।
ਹਾਂ ਮੰਮੀ।
ਆਹ ਲੈ ਧਨੀਆ ਸਬਜ਼ੀ ਚ ਪਾ ਲਈ ਤੇ ਭਾਂਡੇ ਓਦਾਂ ਹੀ ਪਏ ਆ ਮਾਂਜਣ ਵਾਲੇ, ਤੇ ਤੂੰ ਪੂਜਾ ਨੂੰ ਕਹਿਣਾ ਸੀ ਲਾਗੋਂ ਭਾਂਡੇ ਮਾਂਜ ਦਿੰਦੀ।
ਮੰਮੀ, ਪੂਜਾ ਹੈ ਨਹੀਂ ਘਰ।
ਹੈਂ, ਕਿੱਥੇ ਗਈ ਪੂਜਾ?
ਪੂਜਾ ਤੇ ਮੰਮੀ ਪਤਾ ਨਹੀਂ ਤਿਆਰ ਹੋ ਕੇ ਤੇ ਪਰਸ ਪਾ ਕੇ ਤੇ ਗਈ ਆ ਕਿਸੇ ਬੰਨੇ, ਤੁਹਾਨੂੰ ਨਹੀਂ ਦੱਸ ਕੇ ਗਈ?
ਨਾ, ਮੈਨੂੰ ਦੱਸਿਆ ਹੁੰਦਾ ਤੇ ਮੈਂ ਤੈਨੂੰ ਪੁੱਛਣਾ ਸੀਗਾ।
ਮੈਨੂੰ ਤੇ ਆਪ ਨਹੀਂ ਦੱਸ ਕੇ ਗਈ। ਹੋ ਸਕਦਾ ਮੰਮੀ ਉਹਨੂੰ ਸੱਟਾਂ ਸੁੱਟਾਂ ਲੱਗੀਆਂ ਵਾ ਤੇ ਦਵਾਈ ਲੈਣ ਗਈ ਹੋਵੇ ਆਪਣੀ।
ਆਹ ਦਵਾਈ ਲੈਣ ਗਈ ਸੀ ਤਾਂ ਵੀ ਦੱਸ ਕੇ ਤੇ ਜਾਣ ਦਾ ਫਰਜ਼ ਸੀਗਾ, ਤੇ ਮੈਂ ਤਾਂ ਮਗਰ ਹੀ ਪਾਣੀ ਡਾਉਣ ਡਈ, ਮੈਨੂੰ ਦੱਸ ਜਾਂਦੀ ਮੈਂ ਕਿਤੇ ਚੱਲੀ ਆ। ਇਹ ਥੋੜਾ ਵਾ ਵੀ ਹੁਣ ਸੱਟਾਂ ਲੱਗੀਆਂ ਤੈਨੂੰ ਦੱਸਣਾ ਪੁੱਛਣਾ ਨਹੀਂ ਕਿਸੇ ਨੂੰ।
ਮੰਮੀ, ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਤਿਆਰ ਬਿਆਰ ਹੋ ਕੇ ਗਈ ਆ, ਐਨ ਬਿੰਦੀ ਵੀ ਮੱਥੇ ਤੇ ਲਾ ਕੇ ਗਈ ਆ ਉਹ।
ਫਿਰ ਉਹ ਦਵਾਈ ਲੈਣ ਨਹੀਂ ਗਈ ਪਰਮਜੀਤ, ਉਹ ਕਿਤੇ ਵਾਂਡਾ ਵੁੰਡਾ ਮਾਰਨ ਗਈ ਹੋਣੀ ਆ।
ਨਹੀਂ ਮੰਮੀ, ਵਾਂਡਾ ਮਾਰਨ ਗਈ ਹੁੰਦੀ ਨਾ ਤੇ ਉਹਨੇ ਕੁੜੀ ਨੂੰ ਨਾਲ ਹੀ ਖੜਨਾ ਸੀਗਾ, ਕੁੜੀ ਤੇ ਉਹਦੀ ਘਰੇ ਹੀ ਆ।
ਨਹੀਂ, ਇਹ ਗੱਲ ਤੇ ਪਰਮਜੀਤ ਸੋਚਣ ਵਾਲੀ ਆ, ਨਾ ਤੇ ਕੁੜੀ ਉਹਦਾ ਵਸਾਹ ਖਾਂਦੀ ਆ ਤੇ ਨਾ ਉਹਨੇ ਕਦੀ ਕੁੜੀ ਦਾ ਖਾਧਾ ਵਾ, ਤੇ ਇਹ ਕੀ ਚੱਕਰ, ਕੁੜੀ ਵੀ ਘਰੇ ਆ।
ਉਹ ਮੰਮੀ, ਉਹ ਤਾਂ ਦਰਅਸਲ ਦੇ ਗਈ ਹੋਣੀ ਕੁੜੀ ਨੂੰ ਕਿਸੇ ਖਾਣ ਪੀਣ ਦਾ ਲਾਲਚ, ਇਸ ਕਰਕੇ ਉਹਨੇ ਕੁੜੀ ਨਾਲ ਨਹੀਂ ਖੜੀ। ਤੇ ਨਿਆਣਾ ਤੁਹਾਨੂੰ ਪਤਾ ਵਾ ਖਾਣ ਪੀਣ ਦਾ ਭੁੱਖਾ ਹੁੰਦਾ ਵਾ, ਤੇ ਉਹਨੂੰ ਕਹਿੰਦੀ ਹੋਣੀ ਆ ਕਿ ਤੈਨੂੰ ਮੈਂ ਬਰਗਰ ਲਿਆ ਦੂੰਗੀ, ਬਰਗਰ ਤੇ ਅੱਗੇ ਨਹੀਂ ਉਹਦੇ ਮੁੱਕਣ ਦਿੰਦੀ, ਤੇ ਉਹ ਫਿਰ ਉਸੇ ਲਾਲਚ 'ਚ ਰਹਿ ਪਈ ਹੋਣੀ ਮੇਰੇ ਹਿਸਾਬ ਨਾਲ।
ਚੱਲ ਕੋਈ ਨਹੀਂ, ਆਉਂਦੀ ਆ ਨਾ ਤੇ ਇਹਦੇ ਨਾਲ ਮੈਂ ਕਰਦੀ ਆ ਗੱਲ। ਹੁਣ ਤੇ ਕਿਤੇ ਤੁਰਨ ਲੱਗਿਆ ਪੁੱਛਦੀ ਦੱਸਦੀ ਨਹੀਂ ਕਿਸੇ ਨੂੰ, ਇਹ ਵੀ ਨਹੀਂ ਪਤਾ ਮੈਨੂੰ ਵੀ ਵਿਪਨ ਨੂੰ ਦੱਸ ਕੇ ਗਈ ਆ ਕਿ ਨਹੀਂ।
ਮੰਮੀ, ਤੁਸੀਂ ਰਹਿਣ ਦਿਓ ਗੱਲ, ਵਿਪਨ ਦੀ ਸਲਾਹ ਨਾਲ ਹੀ ਗਈ ਹੋਣੀ ਆ, ਸਾਡੀਆਂ ਸਲਾਹਾਂ ਥੋੜੀਆਂ ਲੈਣੀਆਂ ਉਹਨੇ, ਸਲਾਹ ਤੇ ਉਹਦੀ ਉਹਦੇ ਆਪਣੇ ਘਰ ਵਾਲੇ ਨਾਲ ਹੀ ਹੁੰਦੀ ਆ, ਅਸੀਂ ਕੀ ਕਹਿਣਾ ਉੱਥੇ। ਚਲੋਗਾ ਤੁਸੀਂ ਜਾ ਕੇ ਤੇ ਕਰੋ ਕੋਈ ਕੰਮ ਕੋਈ ਹੋਰ।
ਚੱਲ ਕੋਈ ਨਹੀਂ, ਮੁੜ ਕੇ ਵੀ ਮੱਥੇ ਨੂੰ ਹੱਥ ਮਾਰ ਕੇ ਉਹੀ ਰੋਂਦਾ ਵਾ ਜੇ ਉਹ ਤੋਰਦਾ ਵਾ ਤੇ।
ਚਲੋ ਮਰਜ਼ੀਆਂ ਕਰਨ ਆਪਣੀਆਂ। ਏਦਾਂ ਕਰਿਓ, ਮਸ਼ੀਨ ਦਾ ਬਟਨ ਜਿਹਾ ਲਾਇਓ, ਮੈਂ ਕੱਪੜੇ ਪਾਏ ਮਸ਼ੀਨ 'ਚ।
ਹਾਂ, ਲਾ ਦਿੰਨੀ।
ਮੰਮੀ ਵੀ ਸਾਡੀ ਨਾ ਭੋਲੀ ਆ, ਇਹਨੂੰ ਕੀ ਪਤਾ ਲੱਗਦਾ ਕੀ ਕਰਦੀ ਫਿਰਦੀ ਤੇ ਕੀ ਨਹੀਂ ਆ। ਉਹ ਗੱਲ ਫਾਹੇ ਤੇ ਮੈਂ ਦਿੱਤੀ ਆ ਕੰਮ ਧੰਦੇ ਨੂੰ, ਘਰ ਦਾ ਵੀ ਕਰਾਂ ਤੇ ਬਾਹਰ ਦਾ ਵੀ ਕਰਾਂ।
ਇਹ ਤੇ ਪੂਜਾ ਖਲੋਤੀ ਆ। ਉਹ ਮੈਨੂੰ ਇਹ ਨਹੀਂ ਸਮਝ ਆਉਣ ਡਈ ਇਹ ਇੱਥੇ ਕਰਨ ਡਈ ਆ। ਨਾਲੇ ਇਹ ਤੇ ਕਹਿੰਦੀ ਸੀ ਮੈਂ ਮਾਨੂ ਦੀਆਂ ਕਿਤਾਬਾਂ ਲੈਣ ਜਾਣਾ ਸਕੂਲੇ, ਉਹਦਾ ਸਕੂਲ ਤੇ ਹਰਚੋਵਾਲ ਨੂੰ ਆ, ਪਰ ਇਹ ਤੇ ਸ਼ਹਿਰ ਵਾਲੀ ਬੱਸੇ ਚਲ ਗਈ ਆ। ਉਹ ਮੈਨੂੰ ਲੱਗਦਾ ਇਹ ਪੱਕਾ ਆਪਣੀ ਭੈਣ ਕੋ ਗਈ ਹੋਣੀ ਆ। ਕੋਈ ਨਹੀਂ, ਚੱਲ ਹਾਂ, ਜਿੱਥੇ ਚੱਲੇਂਗੇ ਤੇਰੇ ਮਗਰ ਹੀ ਚੱਲਦਾ। ਅੱਜ ਰੰਗੇ ਹੱਥੀਂ ਫੜਦਾ ਜਾ ਕੇ ਮੈਂ। ਬੜਾ ਸ਼ਦਾਈ ਬਣਾਇਆ ਅੱਗੇ ਤੂੰ ਸਾਰਿਆਂ ਨੂੰ। ਮੈਂ ਤਾਂ ਅੱਗੇ ਸੋਚਦਾ ਸੀ ਕਿ ਘਰ ਬੇਵਕੂਫ ਬਣਾਉਣ ਡਈ ਆ ਮੈਨੂੰ ਇਹ। ਚੱਲ ਕੋਈ ਨਹੀਂ, ਤੇਰੇ ਮਗਰੇ ਆਉਣਾ ਹੁਣ।
ਪੂਜਾ, ਤੂੰ ਕੋਈ ਫੋਨ ਫਾਨ ਹੀ ਕਰ ਲੈਂਦੀ ਆਉਣ ਲੱਗਿਆ?
ਲੈ ਦੱਸ ਭੈਣ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਬੂਹੇ 'ਚ ਖਿਲਾਰ ਕੇ ਮੈਨੂੰ ਸਵਾਲ ਜਵਾਬ ਪੁੱਛੀ ਜਾਣ ਡਈ ਆ। ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਹੁਣ ਮੈਨੂੰ ਆਪਣੀ ਭੈਣ ਦੇ ਘਰ ਆਉਣ ਲੱਗਿਆ ਪਹਿਲਾਂ ਫੋਨ ਕਰਕੇ ਪੁੱਛਣਾ ਪਊਗਾ ਵੀ ਆਵਾਂ ਕਿ ਨਾ ਆਵਾਂ?
ਉਹ ਨਾ ਨਾ, ਮੇਰੀ ਭੈਣ ਤੇ ਗੁੱਸਾ ਹੀ ਕਰ ਗਈ ਆ। ਕਈ ਵਾਰ ਇਹ ਸੋਚੀਦਾ ਵੀ ਘਰ ਨਹੀਂ ਹੋਈਦਾ ਵੀ ਨਾ, ਤਾਂ ਕਰਕੇ ਮੈਂ ਕਹਿੰਦੀ ਸੀ।
ਅੱਛਾ ਚੱਲ ਕੋਈ ਗੱਲ ਨਹੀਂ, ਮੈਨੂੰ ਇਹ ਦੱਸ ਘਰ ਕੋਈ ਹੈਗਾ ਕਿ ਨਹੀਂ?
ਨਹੀਂ, ਘਰ ਤੇ ਨਹੀਂ ਕੋਈ ਹੈਗਾ, ਤੇ ਆ ਜਾ, ਕੀ ਗੱਲ ਕੀ ਆ?
ਉਹ ਕੋਈ ਗੱਲ ਨਹੀਂ, ਚੱਲ ਆ ਜਾ, ਉੱਤੇ ਬਹਿ ਕੇ ਗੱਲਾਂ ਕਰਦੇ ਆ, ਆ ਜਾ।
ਠੀਕ ਆ।
ਇਦਾਂ ਕਰਦਾ ਵਾਂ, ਮੋਟਰਸਾਈਕਲ ਇੱਥੇ ਲਾ ਜਾਂਦਾ ਵਾਂ ਤੇ ਚੁੱਪ ਕਰਕੇ ਜਾਂਦਾ ਵਾਂ। ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਮੋਟਰਸਾਈਕਲ ਆਇਆ ਇੱਥੇ, ਇਹਨਾਂ ਚੁਕੰਨੇ ਹੋ ਜਾਣਾ ਵਾ ਤੇ ਦੱਬੇ ਦੱਬੇ ਪੈਰੀ ਜਾਂਦਾ ਵਾਂ। ਲੈ ਅੱਜ ਤੇ ਗੇਟ ਖੁੱਲ੍ਹਾ ਹੀ ਆ। ਉਹ ਜੇ ਕਿਤੇ ਦਰਵਾਜ਼ਾ ਬੰਦ ਕੀਤਾ ਹੁੰਦਾ ਨਾ ਤਾਂ ਮੈਂ ਟੱਪ ਕੇ ਆ ਜਾਣਾ ਸੀ ਕੰਧ। ਅੱਜ ਤੇ ਮੈਂ ਪਤਾ ਕਰਕੇ ਰਹਿਣਾ ਨਾ ਇਹ ਦੋਵਾਂ ਭੈਣਾਂ ਵਿੱਚ ਖਿਚੜੀ ਪੱਕਦੀ ਕੀ ਆ। ਕੋਈ ਗੱਲ ਨਹੀਂ, ਲੈਣਾ ਇਹਨਾਂ ਦੀ ਖਬਰ ਯਾਰ ਮੈਂ ਹੁਣ।
ਭੈਣ, ਪਾਣੀ ਲਿਆਵਾਂ ਕਿ ਠੰਡਾ?
ਉਹ ਨਾ ਨਾ ਭੈਣ, ਨਾ ਮੈਂ ਪੀਣੀ ਓ ਚਾਹ ਤੇ ਨਾ ਮੈਂ ਪੀਣਾ ਹੀ ਪਾਣੀ, ਠੀਕ ਆ?
ਹਾਂ। ਕਿਉਂ?
ਤੇ ਤੂੰ ਮੇਰੀ ਗੱਲ ਸੁਣ, ਰਾਤੀ ਦਾ ਭੈਣਾ ਮੈਨੂੰ ਤੇ ਅੱਗੇ ਮੇਰਾ ਡਰ ਬੜਾ ਲੱਗਣ ਡਿਆ ਵਾ।
ਹੂੰ।
ਤੂੰ ਮੈਨੂੰ ਜਦੋਂ ਕਿਹਾ ਨੀ ਫੋਨ ਤੇ ਵੀ ਮੇਰੇ ਕੋ ਕਿਹੜਾ ਸੈੱਟ, ਉਹ ਮੇਰਾ ਤੇ ਉਦੋਂ ਤਰਾਹ ਹੀ ਨਿਕਲ ਗਿਆ। ਮੈਂ ਕਿਹਾ ਮੈਨੂੰ ਤੇ ਹੁਣ ਇਹ ਨੀ ਸਮਝ ਆਉਣ ਡਈ ਵੀ ਭੈਣ ਨੇ ਮੈਨੂੰ ਬਚਾਉਣ ਕਰਕੇ ਇਦਾਂ ਕਿਹਾ ਵਾ ਕਿ ਜਾਂ ਉਹਨੂੰ ਸੱਚੀ ਭੁਲੇਖਾ ਲੱਗ ਗਿਆ ਆ।
ਹੂੰ। ਨੀ ਭੈਣਾ, ਕਿਹੜਾ ਸੈੱਟ?
ਹਾਏ ਹਾਏ, ਤੂੰ ਸੱਚੀ ਉਹ ਮਜ਼ਾਕ ਵਾਲੀਆਂ ਗੱਲਾਂ ਕਰਨ ਡੈ ਪਈ ਆ।
ਸੱਚੀ? ਹਾਂ।
ਅੱਗੇ ਮੇਰਾ ਬੜਾ ਤਰੋਹ ਬੜਾ ਨਿਕਲਿਆ ਈ ਓ, ਹੁਣ ਨਾ ਏਦਾਂ ਘੜੀ ਘੜੀ ਕਹਿ ਵੀ ਕਿਹੜਾ ਸੈੱਟ। ਅੱਗੇ ਤੇ ਮੈਨੂੰ ਕੱਲ ਦੀ ਨੀਂਦ ਨਹੀਂ ਆਉਣ ਡਈ ਚੱਜ ਨਾਲ। ਨਹੀਂ ਸੈੱਟ ਉਹ ਜਿਹੜਾ ਮੈਂ ਤੈਨੂੰ ਆਪਣੀ ਜਠਾਣੀ ਦਾ ਚੋਰੀ ਕਰਕੇ ਫੜਾਇਆ ਸੀ।
ਨੀ ਭੈਣਾ, ਕਿਹੜਾ ਸੈੱਟ? ਕਿਹੜੇ ਵੇਲੇ ਤੂੰ ਮੈਨੂੰ ਦਿੱਤਾ ਸੀ? ਚਾਹ ਪਾਣੀ ਪੀਣਾ ਤੇ ਗੱਲ ਕਰ।
ਨੀ ਹੱਦ ਹੋ ਗਈ ਆ ਤੇਰੀ, ਕਰਤਾ ਨਾ ਫਿਰ ਤੂੰ ਉਹੀ ਕੰਮ, ਤੇਰੀਆਂ ਵੀ ਲਾਲਚ ਨਾਲ ਅੱਖਾਂ ਭਰ ਗਈਆਂ ਆ। ਉਹ ਤੂੰ ਦੀ ਆਪਣੇ ਭੈਣ ਭਰਾਵਾਂ ਦੇ ਵਿਸ਼ਵਾਸ ਤੋੜੀ ਜਾਣ ਡਈ ਆ। ਭੈਣਾ ਏਦਾਂ ਨਾ ਕਰ, ਘਰੋਂ ਜਾ ਕੇ ਤੂੰ ਸੈੱਟ ਲੈ ਕੇ ਆਈ ਆ, ਤੇਰੇ ਹੱਥ ਤੇ ਧਰਿਆ ਮੈਂ, ਤਲੀ ਤੇਰੀ ਤੇ ਫੜਾਇਆ ਆਪ ਕੱਢ ਕੇ।
ਕਿ ਨੀ ਕੀ ਗੱਲਾਂ ਕਰੀ ਜਾਨੀ ਗੋਲ ਮੋਲ ਜੀਆਂ, ਕਿਹੜੀਆਂ ਬੁਝਾਰਤਾਂ ਜਿਹੀਆਂ ਪਾਈ ਜਾਨੀ ਆ? ਸਿੱਧੀ ਗੱਲ ਕਰ ਮੇਰੇ ਨਾਲ।
ਹਾਏ ਹਾਏ, ਮੈਂ ਸਿੱਧੀ ਤੇ ਤੇਰੇ ਨਾਲ ਗੱਲ ਕਰਨ ਡਈ ਆ ਭੈਣਾ, ਪਰ ਇੱਕ ਗੱਲ ਦਾ ਮੈਂ ਲਾ ਲਿਆ ਹਿਸਾਬ, ਤੇਰੇ ਵਰਗੀ ਭੈਣ ਹੋਏ ਨਾ ਤੇ ਦੁਸ਼ਮਣ ਦੀ ਨੀ ਕੋਈ ਲੋੜ ਹੈਗੀ। ਤੈਨੂੰ ਮੈਂ ਦੱਸਾਂ ਭੈਣਾ, ਚੁੱਪ ਕਰਕੇ ਮੈਨੂੰ ਸੈੱਟ ਫੜਾ ਦੇ ਜਿਹੜਾ ਮੈਂ ਤੈਨੂੰ ਫੜਾ ਕੇ ਗਈ ਆ। ਨਾਲੇ ਮਾੜੇ ਕੁ ਜਿੰਨੇ ਸੈੱਟ ਕਰਕੇ ਇੰਨਾ ਕੀ ਮਾਸਾ ਕੁ ਜਿੰਨਾ 2-2.5 ਤੋਲੇ ਦਾ ਸੈੱਟ ਨਹੀਂ ਹੋਣਾ, ਜਿਹਦੇ ਕਰਕੇ ਤੂੰ ਆਪਣਾ ਰਿਸ਼ਤਾ ਖਰਾਬ ਕਰਨ ਲੱਗੀ ਆ। ਤੂੰ ਆਪਣੀ ਭੈਣ ਨਾਲ ਧੋਖਾ ਕਰੇਂਗੀ ਹੁਣ?
ਨੀ ਕਿਹੜੇ ਧੋਖੇ ਦੀ ਤੂੰ ਗੱਲ ਕਰਦੀ ਆ? ਤੂੰ ਧੋਖਾ ਕਰ ਸਕਦੀ ਆਂ ਘਰ ਵਿੱਚ ਤੇ ਮੈਂ ਨੀ ਤੇਰੇ ਨਾਲ ਕਰ ਸਕਦੀ ਵੀ?
ਨੀ ਹੱਦ ਹੋ ਗਈ ਏ ਤੇਰੀ। ਉਹ ਜਦੋਂ ਤੈਨੂੰ ਲੋੜ ਪੈਂਦੀ ਰਹੀ ਆ, ਉਸੇ ਟਾਈਮ ਤੈਨੂੰ ਮੈਂ ਪੈਸੇ ਕੱਢ ਕੇ ਫੜਾ ਦਿੰਨੀ ਆ। ਨਹੀਂ ਫੜਾਉਂਦੀ? ਦੱਸ ਹਾਂ ਪਹਿਲਾਂ, ਜਾਂ ਤੇ ਮੁੱਕਰ ਹਾਂ ਤੂੰ ਵੀ।
ਤੂੰ ਕਿਹੜੀ ਘਰ ਕਮਾਉਣ ਡਈ ਸੀ? ਤੂੰ ਵੀ ਚੋਰੀ ਕੱਢ ਕੇ ਲਿਆਉਣੀ ਸੀ।
ਨੀ ਹੱਦ ਹੋ ਗਈ ਏ ਤੇਰੀ। ਉਹ ਮੈਂ ਭਾਵੇਂ ਜਿੱਦਾਂ ਮਰਜ਼ੀ ਲਿਆਂਦੇ ਹੋਣ ਹਾਂ, ਜਿੱਥੋਂ ਮਰਜ਼ੀ ਲਿਆਂਦੇ ਹੋਣ, ਪਰ ਤੇਰੀ ਤੇ ਲੋੜ ਪੂਰੀ ਕੀਤੀ ਨਾ ਮੈਂ। ਤੂੰ ਕਾਹਤੋਂ ਏਦਾਂ ਕਰਨ ਡਈ ਆ? ਭੈਣਾ, ਚੁੱਪ ਕਰਕੇ ਚੀਜ਼ ਫੜਾ ਦੇ ਮੈਨੂੰ, ਠੀਕ ਆ? ਅੱਗੇ ਸਾਡੇ ਘਰ 'ਚ ਬੜਾ ਕਲੇਸ਼ ਪੈਣ ਡਿਆ ਈ ਓ, ਮੈਨੂੰ ਲੱਗਦਾ ਉਹਨਾਂ ਨੂੰ ਵਾਪਸੀ ਕਰਨੀ ਪੈਣੀ ਆ।
ਨਹੀਂ, ਪਹਿਲੀ ਗੱਲ ਮੈਂ ਕਿੰਨੀ ਔਖੀ ਹੋ ਕੇ ਸੈੱਟ ਲੈ ਕੇ ਆਈ ਆ।
ਨੀ ਕਾਹਦੀ ਔਖੀ?
ਤੂੰ ਤਾਂ ਗੇਟ ਖੋਲਣ ਚਲ ਗਈ ਤੇ ਸੈੱਟ ਤੇ ਮੇਰੇ ਕੋਲ ਸੀ ਨਾ, ਉੱਤੋਂ ਤੇਰੀ ਜਠਾਣੀ ਦਾ ਮੁੰਡਾ ਆ ਗਿਆ ਤੇ ਜੇ ਮੇਰੇ ਕੋਲ ਵੇਖ ਲੈਂਦੇ, ਚੋਰਨੀ ਤੇ ਮੈਂ ਹੀ ਖਵਾਉਣਾ ਸੀ ਨਾ ਉੱਥੇ। ਤੂੰ ਤਾਂ ਮੁੱਕਰ ਜਾਣਾ ਸੀ, ਭੈਣ ਮੇਰੀ ਅੰਦਰ ਬੈਠੀ ਆ, ਪਤਾ ਨਹੀਂ ਇਹਨੇ ਕਿਹੜੇ ਵੇਲੇ ਚੋਰੀ ਕਰ ਲਈ ਆ, ਨਾਂ ਤੇ ਮੇਰਾ ਹੀ ਲੱਗਣਾ ਸੀ ਨਾ। ਪਰ ਹੁਣ ਗੱਲ ਇੱਥੇ ਮੁੱਕਦੀ ਓ, ਹੁਣ ਸੈੱਟ ਹੋਣਾ ਹੀ ਅੱਧੋ ਅੱਧੀ। ਜਾਂ ਤੇ ਤੂੰ ਅੱਧੇ ਪੈਸੇ ਦੇ ਦੇ ਮੈਨੂੰ ਤੇ ਜਾਂ ਫਿਰ ਅੱਧੇ ਮੇਰੇ ਕੋਲ ਪੈਸੇ ਲੈ ਜਾ।
ਨੀ ਭੈਣਾ, ਉਹ ਕਿਹੜੇ ਹਿਸਾਬ ਨਾਲ? ਕਿਹੜੀਆਂ ਗੱਲਾਂ ਕਰਨ ਡਈ ਆ ਤੂੰ? ਉਹ ਮੁਸੀਬਤ ਤੇ ਸਾਰੀ ਮੈਂ ਝੱਲੀ, ਤੂੰ ਕਾਹਦੀ ਉਹਦੀ ਅੱਧੀ ਹਿੱਸੇਦਾਰ ਬਣ ਗਈ ਆ?
ਕਿਉਂ?
ਚੌਥੇ ਬੰਨੇ ਹੀ ਆਣ ਕੇ ਅੱਧਾ ਮੈਨੂੰ ਦੇ ਦੇ, ਲੈ ਦੱਸ, ਇਹ ਕਿੱਦਾਂ ਦੀ ਗੱਲ ਹੋ ਗਈ ਤੇਰੀ?
ਹੁਣ ਤੇ ਇਹੋ ਕੁਝ ਹੀ ਹੋਣਾ ਈ ਓ। ਵੇਖ ਲਾ, ਮਨਜ਼ੂਰ ਆ ਤੇ ਠੀਕ ਆ, ਨਹੀਂ ਤੇ ਮੈਂ ਨਹੀਂ ਉਹ ਕੁਝ ਵੀ ਦੇਣਾ।
ਨੀ ਸੋਨਾ ਵੇਖ ਕੇ ਤੇਰੀਆਂ ਬੜੀ ਛੇਤੀ ਅੱਖਾਂ ਬਦਲ ਗਈਆਂ ਵਾ।
ਕਿਉਂ, ਮੇਰੀਆਂ ਅੱਖਾਂ ਬਦਲ ਗਈਆਂ? ਕੋਈ ਬਦਲਣਾ ਤਾਂ ਤੇਰੇ ਕੋਲ ਸਿੱਖੇ। ਭੈਣ ਤੇ ਮੈਂ ਤੇਰੀ ਆ, ਤੇਰੇ ਕੋਲ ਹੀ ਸਾਰਾ ਕੁਝ ਸਿੱਖਿਆ ਵਾ। ਤੂੰ ਬਥੇਰਾ ਮੈਨੂੰ ਵਰਤਦੀ ਰਹੀ ਆ।
ਨੀ ਕੀ ਵਰਤਿਆ ਮੈਂ ਤੇਰਾ? ਕਿੱਥੇ ਤੈਨੂੰ ਕਿਤੇ ਲੈ ਗਈ ਆ ਮੈਂ ਤੈਨੂੰ ਤੇਰਾ ਜਿਹੜਾ ਵਰਤ ਲਿਆ ਤੈਨੂੰ?
ਕਿਉਂ, ਤੂੰ ਸਕੂਟਰੀ ਲਈ ਉਦੋਂ ਤੂੰ ਮੈਨੂੰ ਵਰਤਿਆ, ਘਰੋਂ ਤੂੰ ਪੈਸੇ ਹੇਠਾਂ ਉੱਤੇ ਕਰਦੀ ਉਦੋਂ ਵੀ ਤੂੰ ਮੇਰਾ ਹੀ ਨਾਂ ਲੰਦੀ ਆ, ਮੈਨੂੰ ਪਤਾ ਸਭ।
ਵੇਖਾਂ ਹਾਂ, ਮਿਹਣੇ ਤੂੰ ਮੈਨੂੰ ਦੇਣ ਡਈ ਆ ਭੈਣਾ, ਤੇਰਾ ਹੀ ਔਖਾ ਟਾਈਮ ਕੱਢਿਆ ਸੀ ਮੈਂ, ਤੇਰੇ ਹੀ ਕੰਮ ਸਾਰੇ ਆ ਮੈਂ। ਅੱਜ ਤੇਰਾ ਹੱਥ ਮਾੜਾ ਜਿਹਾ ਸੌਖਾ ਹੋਣ ਲੱਗਾ ਵਾ, ਅੱਜ ਤੈਨੂੰ ਗੱਲਾਂ ਆਉਣ ਡੈ ਪਈਆਂ ਵਾ। ਉਹ ਟਾਈਮ ਚੇਤਾ ਕਰ ਜਦੋਂ ਤੂੰ ਕਹਿੰਦੀ ਹੁੰਦੀ ਹਾਂ, ਮੇਰਾ ਰਾਸ਼ਨ ਮੁੱਕ ਗਿਆ ਆ, ਮੈਨੂੰ ਪੈਸੇ ਦੇ ਜਾ ਥੋੜੇ ਜੇ, ਮੁੰਡੇ ਦੀਆਂ ਵਰਦੀਆਂ ਲਿਆਉਣੀਆਂ ਵਾ। ਉਹ ਕਿੱਥੇ ਜਾਂਦੇ ਰਹੇ ਆ ਪੈਸੇ? ਉਹ ਮੈਂ ਹੀ ਦਿੰਦੀ ਰਹੀ ਆ ਤੈਨੂੰ। ਜੇ ਮੈਂ ਨਾ ਨਾ ਦਿੰਦੀ ਤੇ ਤੇਰਾ ਕੰਮ ਨਹੀਂ ਸੀ ਚੱਲਣਾ ਹੈਗਾ ਐਡੀ ਛੇਤੀ।
ਤੇ ਤੂੰ ਜਾ ਜਾ, ਤੂੰ ਘਰੋਂ ਨਹੀਂ ਕਮਾ ਕੇ ਦਿੰਦੀ ਰਹੀ ਵੀ, ਤੂੰ ਵੀ ਕਦੀ ਵਿਪਨ ਤੇ ਕੱਢ ਲੈਂਦੀ ਰਹੀ ਆ, ਕਦੀ ਆਪਣੀ ਜਠਾਣੀ ਜਠੂਣੀ ਤੇ ਕੱਢ ਲੈਂਦੀ ਰਹੀ ਘਰੋਂ।
ਨਹੀਂ, ਮੈਂ ਭਾਵੇਂ ਜਿੱਥੋਂ ਮਰਜ਼ੀ ਕੱਢਦੀ ਹੋਵਾਂ ਹਾਂ, ਆਹ ਤੇਰੀ ਕਿੱਦਾਂ ਦੀ ਗੱਲ ਹੋ ਗਈ ਭਲਾ? ਹੱਦ ਹੋ ਗਈ ਏ ਤੇਰੀ। ਤੈਨੂੰ ਮੈਂ ਪਿਆਰ ਨਾਲ ਸਮਝਾਈ ਜਾਣੀ ਤੈਨੂੰ ਸਮਝ ਹੀ ਨਹੀਂ ਆਉਣ ਡਈ ਹੈਗੀ ਮਾਸਾ ਵੀ।
ਇੱਥੇ ਚੁੱਪ ਕਰ ਜਾ, ਠੀਕ ਆ ਨਾ? ਇੱਥੇ ਮੇਰੇ ਆਂਢ ਗੁਆਂਢ ਨੇ ਸੁਣ ਲਿਆ ਨਾ ਤੇ ਕਹਿਣਾ ਪਤਾ ਨਹੀਂ ਕੀ ਹੋਣ ਡਿਆ ਇੱਥੇ ਅੰਦਰ।
ਨਹੀਂ, ਮੈਂ ਤੇ ਏਦਾਂ ਹੀ ਰੌਲਾ ਪਾਉਣਾ ਈ ਓ।
ਤੇਰਾ ਮੈਂ ਰੌਲਾ ਪਵਾਵਾਂ ਨੀ?
ਨੀ ਆਹ ਕੀ ਕੰਮ ਹੋਇਆ ਤੇਰਾ?
ਸ਼ਾਵਾ ਤੁਹਾਡੇ ਸ਼ਾਵਾ। ਉਹ ਮੇਰੇ ਪਿੱਠ ਪਿੱਛੇ ਆ ਕੁਝ ਹੋਣ ਡਿਆ ਸੀ। ਮੈਨੂੰ ਕਹਿੰਦੀ ਇਹੋ ਜੀ ਹਾਰ ਜਿਹੜਾ ਨਾ ਉਹ ਚੋਰ ਲੈ ਗਏ ਆ, ਉਹ ਫਲਾਣਾ ਲੈ ਗਿਆ, ਉਹ ਢੀਂਗੜਾ ਲੈ ਗਿਆ। ਮੈਂ ਸਭ ਸੁਣ ਲਈਆਂ ਤੁਹਾਡੀਆਂ ਇੱਥੇ ਹੁਣ। ਇਹ ਦੋਵਾਂ ਤੁਹਾਡੀਆਂ ਖਿਚੜੀ ਚੱਲਦੀ ਸੀ, ਦੋਵਾਂ ਦੀ ਪਲਾਨਿੰਗ ਚੱਲਦੀ ਸੀ। ਉਹ ਸ਼ਰਮ ਕਰੋ ਕੁਛ, ਉਹ ਘਰੋਂ ਆਪਣੇ ਘਰੋਂ ਤੋਂ ਚੋਰੀ ਕਰਨ ਦੀ ਆ ਸੀ। ਫਿੱਟੇ ਮੂੰਹ ਤੇਰਾ ਇਹੋ ਜੀ ਗੱਲ ਦਾ ਹੀ।